ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਉਸਤਤ ਕਰੋ ਸਦਾ ਪ੍ਰਭ ਆਪਣੇ। ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ। ਸਤਿਗੁਰ ਕੀ ਸੱਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ।
ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਜ਼ਿਕਰ ਕਰਦੇ ਨੇ ਕਿ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਹੁਣ ਕਹਿੰਦੇ ਮਨ ਇੱਦਾਂ ਦਾ ਕੋਮਲ, ਇੱਦਾਂ ਦਾ ਨਿਰਮਲ ਹੋ ਗਿਆ ਹੈ ਜਿਵੇਂ ਗੰਗਾ ਦਾ ਨੀਰ, ਗੰਗਾ ਦਾ ਪਾਣੀ ਹੈ। ਪਿਛਲੇ ਸ਼ਲੋਕ ਦੇ ਵਿੱਚ ਕਬਤ ਭਗਤ ਕਬੀਰ ਜੀ ਜ਼ਿਕਰ ਕਰਦੇ ਸੀ ਕਿ ਤੂੰ ਗੰਗਾ ਦੇ ਤੱਟ 'ਤੇ ਜਾ ਕੇ ਰਹਿਣ ਲੱਗ ਜਾਏਂ, ਕਿਨਾਰੇ 'ਤੇ ਆਪਣਾ ਰਹਿਣ ਬਸੇਵਾ ਕਰ ਲਏਂ, ਉਹਦੇ ਨਾਲ ਨਿੱਤ ਤੂੰ ਨਹਾਵੇਂ ਅਤੇ ਰੋਜ਼ਮੱਰਾ ਉਹ ਪਾਣੀ ਪੀਵੇਂ।
ਤਾਂ ਜਦੋਂ ਤੱਕ ਤੇਰੇ ਕਰਮ, ਤੇਰੇ ਸੋਚ ਵਿਚਾਰ ਨਹੀਂ ਸੁਧਰਦੀ, ਉਦੋਂ ਤੱਕ ਉਸ ਪਾਣੀ ਨੇ ਵੀ ਕੁਝ ਨਹੀਂ ਕਰਨਾ। ਬੇਸ਼ੱਕ ਅੱਤ ਦੀ ਨਿਰਮਲ ਗੰਗਾ ਹੈ, ਉਹਨੇ ਕੁਝ ਨਹੀਂ ਕਰਨਾ। ਜਦੋਂ ਮਨ ਕਠੋਰ ਹੈ, ਇਹਨੂੰ ਕਿਸੇ ਇਨਸਾਨ ਦੀ, ਕਿਸੇ ਰੱਬ ਦੇ ਦਰ ਦੀ ਜਾਂ ਰੱਬ ਦੀ ਕੋਈ ਵੀ ਗੱਲ ਜਦੋਂ ਮਨ 'ਤੇ ਨਹੀਂ ਲੱਗਦੀ, ਸਤਿਕਾਰਯੋਗ ਕਬੀਰ ਜੀ ਕਹਿੰਦੇ ਉਦੋਂ ਤੱਕ ਇਹ ਮਨ ਕਠੋਰ ਹੈ। ਹੁਣ ਜਦੋਂ ਨਿਰਮਲ ਹੋ ਗਿਆ, ਨਿਰਮਲ ਇੱਦਾਂ ਦਾ ਹੋਇਆ ਜਿਵੇਂ ਕਹਿੰਦੇ ਗੰਗਾ ਦਾ ਨੀਰ ਹੈ। ਗੱਲ ਨੂੰ ਸਮਝਣ ਲੱਗੇ ਆ। ਹੁਣ ਜਦੋਂ ਗੱਲ ਨੂੰ ਸਮਝਦਾ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਕਬੀਰ ਜੀ ਆਪਣੇ ਜੀਵਨ ਦੀ ਆਪਣੀ ਐਗਜ਼ਾਮਪਲ ਦੇ ਕੇ ਦੱਸਦੇ ਨੇ, ਕਹਿੰਦੇ ਕਬੀਰ ਜੀ ਦੇ ਕੋਲ ਛੰਨ ਹੈ, ਕਬੀਰ ਜੀ ਦੇ ਕੋਲ ਜਾਤ ਪਾਤ ਬਹੁਤੀ ਉੱਚੀ ਨਹੀਂ ਹੈ, ਲੋਕ ਜੁਲਾਹਾ ਕਹਿੰਦੇ ਨੇ, ਨੀਰੋ ਨਿੰਮੋ ਮੇਰੇ ਮਾਤਾ ਪਿਤਾ ਨੇ, ਬਹੁਤੀ ਮਾਇਆ ਨਹੀਂ ਹੈ, ਕੋਈ ਰੁਤਬਾ ਨਹੀਂ ਹੈ। ਜਿਹੜੇ ਲੋਕ ਜੁਲਾਹੇ ਜਾਤ ਨੂੰ ਮਾੜਾ ਬੋਲਦੇ ਸੀ ਜਾਂ ਜਿਹੜਾ ਕੋਈ ਜਾਣਦਾ ਨਹੀਂ ਸੀ, ਰੱਬ ਨੇ ਇੱਦਾਂ ਦੀ ਅਜਾਮਤ ਵਰਤਾਈ, ਇੱਦਾਂ ਦੀ ਕਿਰਪਾ ਕਰੀ, ਤਾਂ ਹੁਣ ਕਾਂਸ਼ੀ ਦੇ ਵਿੱਚ, ਬਨਾਰਸ ਦੇ ਵਿੱਚ ਕਬੀਰ ਕਬੀਰ ਹੁੰਦੀ ਆ, ਹਰ ਕੋਈ ਕਬੀਰ ਦੇ ਪਿੱਛੇ ਹੈ। ਕਬੀਰ ਜੀ ਦੇ ਘਰ ਲੋਈ ਜੀ ਦੇ ਕੋਲ ਆਉਂਦੇ ਹੁੰਦੇ ਲੋਕ, ਕੋਈ ਮਾਇਆ ਲੈ ਕੇ ਆਉਂਦਾ, ਕੋਈ ਸੋਨਾ ਲੈ ਕੇ ਆਉਂਦਾ, ਕੋਈ ਹੀਰੇ ਲੈ ਕੇ, ਜਿੱਦਾਂ ਦੀ ਰਾਜੇ ਮਹਾਰਾਜੇ ਆਉਂਦੇ ਰਹੇ। ਕਹਿੰਦੇ ਜਿਹੜੀ ਅਵਸਥਾ ਕਬੀਰ ਦੀ ਹੈ, ਜਿਹੜਾ ਆਨੰਦ ਕਬੀਰ ਦਾ, ਜਿਹੜਾ ਨਾਂ ਦੁਨੀਆ ਦੇ ਵਿੱਚ ਕਬੀਰ ਦਾ ਚੱਲਦਾ ਪਿਆ, ਅਸੀਂ ਉੱਦਾਂ ਦਾ ਚਾਹੁੰਦੇ ਹਾਂ। ਮਾਇਆ ਸਾਡੇ ਕੋਲ ਹੈ, ਕਮੀ ਨਹੀਂ ਹੈ, ਸਾਡੇ ਕੋਲ ਰੁਤਬਿਆਂ ਦੀ ਕਮੀ ਨਹੀਂ ਹੈ, ਸੁੱਖ ਸਹੂਲਤ ਹਰ ਇੱਕ ਚੀਜ਼ ਹੈ। ਮਾਇਆ ਵੰਡ ਕੇ ਵੇਖ ਲਈ, ਬਹੁਤ ਕੁਝ ਕਰਕੇ ਵੇਖ ਲਿਆ, ਪਰ ਜਿਹੜੀ ਅਵਸਥਾ ਕਬੀਰ ਦੀ ਹੈ ਨਾ, ਜਿਹੜਾ ਦਿਲੋਂ ਰਿਸਪੈਕਟ ਲੋਕ ਕਬੀਰ ਦੀ ਕਰਦੇ ਨੇ, ਸਾਡੀ ਨਹੀਂ ਕਰਦੇ। ਹਾਲਾਂਕਿ ਕਬੀਰ ਕਿਸੇ ਨੂੰ ਉਹਦਾ ਆਪਣੇ ਘਰ ਦਾ ਗੁਜ਼ਾਰਾ ਮਸਾਂ ਚੱਲਦਾ ਸੀ, ਅਤੇ ਕ ਕਬੀਰ ਜੀ ਨੇ ਕਿਸੇ ਦੀ ਕੀ ਹੈਲਪ ਕਰਨੀ ਹੈ ਕਿ ਉਹਨਾਂ ਨੇ ਕਿਸੇ ਦੀ ਕੀ ਹੈਲਪ ਕੀਤੀ, ਉਹਨੇ ਅਸੀਂ ਬੜੀ ਕੀਤੀ ਹੈ। ਬੜੇ ਬੜੇ ਲੋਕ ਆ ਕੇ ਲੋਈ ਜੀ ਦੇ, ਕਬੀਰ ਜੀਆਂ ਦੇ ਕੋਲ ਆ ਕੇ ਤਰਲੇ ਕਰਦੇ ਸੀ, ਪਰ ਰੱਬ ਦੇ ਫਿਰ ਉਹ ਰੱਬ ਨੂੰ ਕਹਿੰਦੇ ਨੇ ਕਬੀਰ ਜੀ, ਜਦੋਂ ਮਨ ਨਿਰਮਲ ਹੋ ਗਿਆ ਨਾ, ਬਿੰਗ ਬਣੇਵਾ ਸਾਹਿਬ ਨਿਕਲ ਗਿਆ ਮਨ ਦਾ, ਤਾਂ ਕਹਿੰਦੇ ਨੇ ਹੁਣ ਇਹ ਪਾਛੈ ਲਾਗੋ ਹਰ ਫਿਰੈ। ਇਹ ਦੁਨੀਆ ਦੀ ਗੱਲ ਤਾਂ ਕੀ, ਰੱਬ ਵੀ ਕਹਿੰਦੇ ਫਿਰ ਪਿੱਛੇ ਉਹਦੇ ਹੈ ਜਿਹੜਾ ਰੱਬ ਦਾ ਹੋ ਜਾਂਦਾ ਹੈ।
ਰੱਬ ਲੱਭਦਾ ਹੈ। ਹੁਣ ਜਦੋਂ ਰੱਬ ਨੂੰ ਰਿਝਾਇਆ ਜਾਵੇ, ਜਦੋਂ ਰੱਬ ਰਿੱਝਦਾ, ਮੰਨ ਲਓ ਮਨ ਸਾਡਾ ਨਿਰਮਲ ਹੁੰਦਾ, ਅਸੀਂ ਕੀਤਾ ਤਾਂ ਆਪਣੇ ਲਈ ਹੈ। ਹੁਣ ਰੱਬ ਨੂੰ ਪਾਉਣਾ, ਇਹ ਤੇਰਾ ਥਾਂ ਟਿਕਾਣਾ ਕੋਈ ਮਾਇਨੇ ਨਹੀਂ ਕਰਦਾ। ਇਹ ਨਹੀਂ ਮਾਇਨੇ ਰੱਖਦਾ ਕਿ ਤੂੰ ਕਿਹੜੇ ਧਰਮ ਨੂੰ ਮੰਨਦਾ, ਜਿਹੜੇ ਮਰਜ਼ੀ ਧਰਮ ਨੂੰ ਮੰਨ, ਮੁਬਾਰਕ ਨੇ ਸਾਰੇ ਧਰਮ, ਜਿੱਥੇ ਮਰਜ਼ੀ ਤੂੰ ਜਾ। ਪਰ ਜਦੋਂ ਤੱਕ ਹੁਣ ਜੇ ਆਪਾਂ ਧੰਨੇ ਦੀ ਗੱਲ ਕਰੀਏ, ਭਗਤ ਧੰਨਾ, ਧੰਨਾ ਜੀ ਕਿੱਥੇ ਜਾਂਦੇ ਸੀ? ਹੁਣ ਰੋਜ਼ਮੱਰਾ ਦਾ ਕੰਮ ਕੀ ਹੈ? ਘਰ ਦੇ ਵਿੱਚ ਮੱਝਾਂ ਗਾਵਾਂ ਨੇ ਅਤੇ ਪੈਲੀ ਦੇ ਵਿੱਚ ਜਾਂਦੇ ਨੇ, ਹਲ ਵਾਹੁੰਦੇ ਨੇ, ਖੇਤੀ ਦਾ ਕੰਮ ਕਾਰ ਕਰਦੇ ਨੇ, ਉੱਥੋਂ ਆ ਕੇ ਘਰ ਆਉਂਦੇ ਨੇ। ਕਦੇ ਮੰਦਰ ਨਹੀਂ ਗਏ, ਕਦੇ ਮਸੀਤੇ ਨਹੀਂ ਗਏ। ਜੇ ਅਸੀਂ ਮੰਨੀਏ ਕਿ ਥਾਂ ਧਾਰਮਿਕ ਟਿਕਾਣੇ 'ਤੇ ਜਾ ਕੇ ਰੱਬ ਮਿਲਦਾ ਇੱਦਾਂ, ਇੱਥੇ ਤਾਂ ਸਾਡਾ ਸਕੂਲ ਹੈ, ਸਾਨੂੰ ਜਾਂਚ ਆਉਣੀ ਹੈ। ਅੱਜ ਦੀ ਜਿਹੜੀ ਵਿੱਦਿਆ ਨਾ, ਮਨ ਦੀ ਵਿੱਦਿਆ, ਉਹ ਸਾਨੂੰ ਸਿਖਾਉਂਦੇ ਨੇ ਸਤਿਗੁਰੂ। ਦੁਨਿਆਵੀ ਵਿੱਦਿਆ ਤਾਂ ਵੱਡੀ ਸਿੱਖੀ ਹੈ ਨੇ, ਮਨ ਦੀ ਵਿੱਦਿਆ ਕਿਸੇ ਬਿਰਲੇ ਨੂੰ ਆਉਂਦੀ ਹੈ, ਜਿਹੜਾ ਕਿਸੇ ਦੇ ਮਨ ਦੀ ਪੜ੍ਹ ਲਵੇ ਕਿ ਬੜਾ ਦੁਖੀ ਹੈ। ਅਮੀਰ ਦਾ ਥੋੜ੍ਹਾ ਕੋਈ ਦੱਸਣਾ ਪੈਂਦਾ, ਅਮੀਰ ਤਾਂ ਬੜਾ ਉਹਦਾ ਸ਼ੋਸ਼ੇਬਾਜ਼ੀਆਂ ਦੇ ਵਿੱਚ ਬੜਾ ਹੁੰਦਾ। ਹੁਣ ਜਿਹੜਾ ਅੰਦਰੋਂ ਦੁਖੀ ਹੈ ਉਹ ਕਿਹੜਾ ਪੜ੍ਹ ਸਕਦਾ ਜਿਹੜਾ ਰੱਬ ਦਾ ਪਿਆਰ ਹੈ। ਧਾਰਮਿਕ ਟਿਕਾਣੇ ਮਨ ਨੂੰ ਪੜ੍ਹਨਾ ਸਿਖਾਉਂਦੇ ਨੇ। ਮਨ ਤੂੰ ਜੋਤ ਸਰੂਪ, ਜਦੋਂ ਆਪਣਾ ਸਰੂਪ ਬਣਦਾ ਫਿਰ ਸਾਰਿਆਂ ਦੇ ਸਰੂਪ ਨੂੰ ਜਾਣਨਾ ਮਹਿਸੂਸ ਕਰ ਦਿੰਦਾ, ਸਭ ਨੂੰ ਜਾਣਨ ਲੱਗ ਜਾਂਦਾ। ਤਾਂ ਜਿਸ ਸਮੇਂ ਕਬੀਰ ਜੀ ਕਹਿੰਦੇ ਨੇ ਰੱਬ ਦੀ ਅਜਾਮਤ ਵਰਤਦੀ ਸੀ, ਲੋਕ ਘਰ ਦੇ ਵਿੱਚ ਮਾਇਆ ਲੈ ਕੇ ਆਉਂਦੇ, ਫਿਰ ਕਹਿੰਦੇ ਲੋਈ ਨੂੰ ਕਹੀਦਾ ਸੀ ਦੇਖ ਲਓ ਜੀ, ਆਪਾਂ ਮਾਇਆ ਦੇ ਪਿੱਛੇ ਦੌੜਦੇ, ਮਾਇਆ ਆਪਾਂ ਨੂੰ ਹੋਰ ਦੌੜਾਉਂਦੀ, ਇਹਨੇ ਗਲਤ ਕੰਮ ਕਰਾਉਣੇ, ਦਰ ਦਰ ਦੀਆਂ ਠੋਕਰਾਂ ਮਰਾਉਣੀਆਂ ਸੀ ਮਾਇਆ ਨੇ, ਰੁਤਬੇ ਆਉਣੇ ਸੀ, ਰੁਤਬਿਆਂ ਨੇ ਦਰ ਦਰ ਦੀਆਂ ਠੋਕਰਾਂ ਮਰਾਉਣੀਆਂ ਸੀ। ਆ ਵੇਖ ਰੱਬ ਦਾ ਯਾਦ ਕਰਦੇ ਹਾਂ, ਰੱਬ ਦੀ ਯਾਦ ਦੇ ਵਿੱਚ ਆ ਵੇਖ ਦੁਨੀਆ ਮਗਰ ਲੱਗੀ ਹੈ। ਜਿਨ੍ਹਾਂ ਨੂੰ ਅਸੀਂ ਜਾਣਦੇ ਤੱਕ ਨਹੀਂ, ਉਹ ਵੀ ਮਾਇਆ ਦੇ ਝੋਲੇ ਭਰ ਕੇ ਲੈ ਕੇ ਆਉਂਦੇ ਨੇ। ਜਿਨ੍ਹਾਂ ਨੂੰ ਜਾਣਦੇ ਤੱਕ ਨਹੀਂ, ਉਹ ਵੀ ਕਹਿੰਦੇ ਨੇ ਕਬੀਰ ਜੀ ਨੂੰ ਆਹ ਦੇ ਦਾਂਗੇ, ਆਹ ਧਨ ਦੌਲਤ ਲੈ ਕੇ ਆਇਆ, ਸੋਨਾ ਲੈ ਕੇ ਆਏ ਹਾਂ। ਪਰ ਕਬੀਰ ਜੀ ਦਾ ਨੇਮ ਸੀ, ਘਰ ਵਾਲੀ ਵੀ ਲੋਈ ਨੇਮ ਵਾਲੀ ਸੀ, ਰੱਬ ਦੀ ਰਜ਼ਾ ਦੇ ਵਿੱਚ ਚੱਲਣ ਵਾਲੀ ਸੀ। ਤਾਂ ਜਦੋਂ ਕਬੀਰ ਜੀ ਕਹਿੰਦੇ ਨੇ ਮਾਇਆ ਲੈ ਕੇ ਆਉਂਦਾ ਸੀ, ਲੋਈ ਕਬੀਰ ਜੀਆਂ ਦਾ ਸ਼ਬਦ ਸੁਣਾ ਦਿੰਦੀ ਸੀ। ਪਹਿਲੀ ਵਾਰ ਤਾਂ ਹੋਇਆ ਸੀ, ਤਾਂ ਜਦੋਂ ਫਿਰ ਅਗਲੀ ਵਾਰ ਜਦੋਂ ਕਬੀਰ ਜੀਆਂ ਦਾ ਸ਼ਬਦ ਸੀ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੁੱਲ, ਫਿਰ ਉਹ ਸੁਣਾ ਦਿੰਦੀ। ਕਹਿੰਦੇ ਇਹਦਾ ਭਾਵ ਕੀ ਹੈ? ਬਸ ਇਹਦਾ ਸੌਖੀ ਅਰਥ ਹੈ, ਇਹਦਾ ਕੀ ਭਾਵ ਦੱਸੀਏ ਤੁਹਾਨੂੰ।
ਕੰਚਨ ਦੇ ਨਾਲ ਮੁੱਲ ਨਹੀਂ ਮਿਲਦਾ, ਰੱਬ ਦੀ ਰਹਿਮਤ ਪੈਸਿਆਂ ਦੇ ਨਾਲ ਨਹੀਂ ਮਿਲਦੀ। ਬੜੇ ਬੜੇ ਪੈਸਿਆਂ ਵਾਲੇ ਇੱਥੇ ਦੁਖੀ ਨੇ, ਬੜੇ ਬੜੇ ਪੈਸਿਆਂ ਵਾਲੇ ਬੜੇ ਦੁਖੀ ਨੇ। ਉਹ ਕਾਰਨ ਇਹਦਾ ਇਹੀ ਹੈ ਕਿ ਉਹਨਾਂ ਦੇ ਕੋਲ ਰੱਬ ਦੀ ਰਹਿਮਤ, ਰੱਬ ਦੀ ਕਿਰਪਾ ਨਹੀਂ ਹੈ। ਹਰ ਇੱਕ ਸੁੱਖ ਸਹੂਲਤ ਹੈ, ਹਰ ਇੱਕ ਚੀਜ਼ ਉਹਨਾਂ ਦੇ ਕੋਲ ਹੈ, ਦੁਖੀ ਫੇਰ ਨੇ। ਕਾਰਨ ਇਹੀ ਹੈ ਕਿ ਰੱਬ ਦੀ ਰਹਿਮਤ ਨਹੀਂ ਹੈ। ਹੁਣ ਕਬੀਰ ਜੀਆਂ ਦੇ ਕੋਲ ਕੁਝ ਵੀ ਨਹੀਂ ਹੈ। ਲੋਈ ਕਿਤਨੇ ਭਾਗਾਂ ਵਾਲੀ ਹੈ, ਲੋਕ ਉਹਦੇ ਅੱਗੇ ਹੱਥ ਜੋੜਦੇ, ਤਰਲੇ ਕਰਦੇ, ਕਹਿੰਦੇ ਕਬੀਰ ਜੀਆਂ ਨੂੰ ਕਹਿ ਦਿਓ ਜਿਹੜੀ ਅਵਸਥਾ ਕਬੀਰ ਦੀ ਹੈ ਸਾਡੀ ਬਣ ਜੇ। ਪਰ ਉਹਨਾਂ ਨੇ ਕਿਹਾ ਇੱਦਾਂ ਨਹੀਂ ਹੋ ਸਕਦਾ। ਕਿਵੇਂ? ਮਨ ਇੱਥੇ ਮਾਇਆ ਦੀ ਜ਼ਰੂਰਤ ਨਹੀਂ ਪੈਂਦੀ ਰੱਬ ਦੇ ਦਰ 'ਤੇ। ਰੱਬ ਦੇ ਦਰ 'ਤੇ ਇਹ ਸੋਨਾ ਚਾਂਦੀ ਬਹੁਤ ਕੁਝ ਲੈ ਕੇ ਜਾਂਦਾ ਹੈ। ਕੰਚਨ ਸਿਉ ਪਾਈਐ ਨਹੀਂ ਤੋਲ, ਰੱਬ ਦਾ ਨਾਮ ਮਿਲਦਾ, ਮਨ ਦੇ ਰਾਮ ਲਿਆ ਹੈ ਮੋਲ। ਕਿਉਂਕਿ ਜੋ ਕੁਝ ਦਿੱਤਾ ਹੈ ਨਾ ਰੱਬ ਦਾ, ਹਾਲਾਂਕਿ ਮਨ ਵੀ ਰੱਬ ਦਾ ਹੀ ਹੈ, ਪਰ ਜਿੱਦਣ ਮਨ ਅਸੀਂ ਗੁਰੂ ਨੂੰ ਅਰਪਣ ਕਰਦੇ ਹਾਂ ਤਾਂ ਉਦਣ ਸਾਡੇ ਵਾਰੇ ਨਿਆਰੇ ਹੁੰਦੇ ਨੇ, ਉਦੋਂ ਅਜਾਮਤਾਂ ਵਰਤਦੀਆਂ ਨੇ। ਕਬੀਰ ਜੀ ਕਹਿੰਦੇ ਨੇ ਸਾਡੀ ਜ਼ਿੰਦਗੀ ਦਾ ਹੈ, ਜਦੋਂ ਮਨ ਗੰਗਾ ਵਰਗਾ ਨਿਰਮਲ ਹੋ ਗਿਆ ਉਦੋਂ ਗੁਰੂ ਦੀ ਰਹਿਮਤ ਵਰਸਣੀ ਸ਼ੁਰੂ ਹੋ। ਨਿਰਮਲ ਹੁੰਦਾ ਮਨ ਉਦੋਂ ਤਾਂ ਜਦੋਂ ਅਸੀਂ ਇਸ ਮਨ ਨੂੰ ਵਿੰਗ ਬਲੇਵੇਂ ਸਾਰੇ ਕੱਢ ਦਿੰਦੇ ਹਾਂ, ਉਦੋਂ ਗੁਰੂ ਦੀ ਰਹਿਮਤ ਵਰਸਦੀ ਹੈ। ਤਾਂ ਸਤਿਗੁਰੂ ਭਗਤ ਕਬੀਰ ਜੀ ਕਹਿੰਦੇ ਨੇ ਕੈ ਪਾਛੈ ਲਾਗੋ ਹਰ ਫਿਰੈ। ਦੁਨੀਆ ਨੇ ਤਾਂ ਕਹਿਣੀ ਹੈ, ਕਬੀਰ ਜੀ ਦੀ ਸਿਫਤ ਕਰਨੀ ਹੈ, ਉਹ ਕਹਿੰਦੇ ਰੱਬ ਵੀ ਲੱਭਦਾ ਫਿਰਦਾ ਫਿਰ। ਦੁਨੀਆ ਤਾਂ ਉਹਦੇ ਮੁਬਾਰਕ ਚਰਨਾਂ 'ਤੇ ਚੱਲੇਗੀ, ਰੱਬ ਵੀ ਕਹਿੰਦੇ ਫਿਰ ਸਿਫਤਾਂ ਕਰਦਾ। ਬੜੀ ਕਸਵੱਟੀਆਂ ਪਾਈਆਂ, ਬੜੇ ਪਰਚੇ ਪਾਏ, ਪਰ ਕਬੀਰ ਆਪਣੀ ਅਵਸਥਾ ਤੋਂ ਡੋਲਿਆ ਨਹੀਂ ਹੈ। ਕਬੀਰ ਦੀ ਅਵਸਥਾ ਇੱਦਾਂ ਥੋੜ੍ਹਾ ਬਣੀ ਹੈ, ਸੰਗਲਾਂ ਦੇ ਨਾਲ ਬੰਨ੍ਹਿਆ ਗਿਆ ਸੀ, ਹਾਥੀ ਦੇ ਅੱਗੇ ਗੇਰਿਆ ਗਿਆ ਸੀ, ਪਾਣੀ ਦੇ ਵਿੱਚ ਉਹਨੂੰ ਡੁਬੋਇਆ ਗਿਆ ਸੀ ਕਬੀਰ ਜੀਆਂ ਨੂੰ। ਕਸੂਰ ਕੀ ਹੈ? ਕਸੂਰ ਕੋਈ ਵੀ ਨਹੀਂ ਹੈ। ਉਹ ਪੰਡਤ ਜਿਹੜੇ ਜਿਨ੍ਹਾਂ ਦੇ ਕੋਲ ਵਿਦਿਆ ਸੀ, ਜਿਨ੍ਹਾਂ ਦੇ ਕੋਲ ਮਾਇਆ ਸੀ, ਤਾਂ ਜਿਹੜੇ ਉੱਚ ਜਾਤੀ ਦੇ ਸੀ, ਉਹ ਕਹਿੰਦੇ ਸਾਡਾ ਇਤਨਾ ਨਾਂ ਨਹੀਂ ਹੈ ਜਿਤਨਾ ਕਬੀਰ ਦਾ। ਉਹ ਆਪਣੇ ਘਰ ਨਾਮ ਜਪਦਾ, ਆਪਣੇ ਘਰ ਹੈ। ਇਹਦੇ ਕਰਕੇ ਉਹਨਾਂ ਨੂੰ ਜਿਹੜੇ ਅਧਰਮ ਦੇ ਨਾਲ ਚੱਲਦੇ ਨੇ, ਜਿਹੜੇ ਰੱਬ ਦਾ ਵਿਖਾਵਾ ਫਰੇਬ ਦੇ ਨਾਲ ਚੱਲਦੇ ਨੇ, ਉਹਨਾਂ ਨੂੰ ਫਿਰ ਦਿੱਕਤ ਹੋ ਜਾਂਦੀ ਹੈ। ਹੁਣ ਮਾਰਨਾ ਚਾਹੁੰਦੇ ਨੇ।
ਬੜੇ ਤਰੀਕਿਆਂ ਦੇ ਨਾਲ ਕਬੀਰ ਅੱਗ ਤੇ ਵੀ ਬਹਾਇਆ ਗਿਆ ਕਬੀਰ ਜੀਆਂ ਨੂੰ, ਇਹਨਾਂ ਨੂੰ ਮਾਰ ਦਈਏ, ਪਰ ਜਾ ਕੋ ਰਾਖੈ ਸਾਈਆਂ, ਜਿੱਥੇ ਰੱਬ ਦੀ ਰਹਿਮਤ ਹੁੰਦੀ ਹੈ ਨਾ, ਤਾਂ ਆ ਰੱਬ ਅੱਗ ਦੇ ਵਿੱਚੋਂ ਵੀ, ਪਾਣੀ ਦੇ ਵਿੱਚੋਂ ਵੀ, ਜਿੱਥੇ ਸੋਚ ਵੀ ਨਹੀਂ ਸਕਦਾ ਜਿੱਥੇ ਰੱਬ ਨੇ ਤੈਨੂੰ ਰੱਖਿਆ ਕਰਨੀ ਹੈ ਤੇਰੇ ਤੇ। ਪਰ ਜਦੋਂ ਤੂੰ ਰੱਖੇਂਗਾ, ਰੱਖਣਾ ਕੀ ਹੈ? ਗੁਰੂ ਦਾ ਬਚਨ, ਗੁਰੂ ਦੇ ਸ਼ਬਦ, ਗੁਰ ਕਾ ਬਚਨ ਬਸੈ ਜੀ ਨਾਲ, ਗੁਰੂ ਦੇ ਨਾਲ ਸ਼ਬਦ ਵਰਸ। ਗੁਰੂ ਦਾ ਸ਼ਬਦ ਜਿਹਦੇ ਨਾਲ ਹੈ ਤਾਂ ਉਹਦੀ ਰਹਿਮਤ ਹੁੰਦੀ ਹੈ, ਤੱਤੀ ਵਾ ਨਹੀਂ ਲੱਗਦੀ। ਗੁਰੂ ਦੀ ਜਿਹਤੇ ਰਹਿਮਤ ਹੁੰਦੀ ਹੈ ਉਹਦੇ ਵਾਰੇ ਨਿਆਰੇ ਹੁੰਦੇ। ਕਬੀਰ ਜੀ ਕਹਿੰਦੇ ਆ ਦੁਨੀਆ ਨੂੰ ਵੇਖੋ, ਜਦੋਂ ਕੁਝ ਨਹੀਂ ਸੀ ਤਾਂ ਕੋਈ ਨਹੀਂ ਜਾਣਦਾ ਸੀ, ਅੱਜ ਵੇਖੋ ਹਰ ਪਾਸੇ ਕਬੀਰ ਕਬੀਰ ਹੁੰਦੀ ਪਈ ਹੈ। ਨਾਲ ਜੀਵ ਵੀ ਕਹਿੰਦੇ ਨੇ ਕਬੀਰ ਜੀ ਕਬੀਰ ਜੀ ਹੁੰਦੀ ਪਈ ਹੈ। ਜਿਹੜੇ ਕਹਿੰਦੇ ਸੀ ਨਾ ਜੁਲਾਹਾ ਜਾਤ ਦਾ, ਕਿਰਤ ਕਰਕੇ ਵੀ ਕਹਿੰਦੇ ਰਹੇ, ਜਾਤ ਕਰਕੇ ਵੀ ਕਹਿੰਦੇ ਰਹੇ, ਆਰਥਿਕ ਪੱਖੋਂ ਕਮਜ਼ੋਰ ਹੈ ਇਹਦੇ ਕਰਕੇ ਵੀ ਕਹਿੰਦੇ ਰਹੇ, ਤਾਂ ਕਬੀਰ ਕਹਿੰਦਾ ਵੇਖੋ ਪਾਛੈ ਲਾਗੋ ਹਰ ਫਿਰ। ਕਹਿੰਦੇ ਹੁਣ ਸਾਰੇ ਕਹਿੰਦੇ ਨੇ ਕਬੀਰ ਜੀ ਤੁਹਾਡੇ ਵਰਗਾ ਬਣਨਾ ਹੈ। ਮਾਇਆ ਕਰਕੇ ਨਹੀਂ, ਰੁਤਬਿਆਂ ਕਰਕੇ ਨਹੀਂ, ਬੈਠੇ ਤਾਂ ਛੰਨ ਦੇ ਵਿੱਚ ਨੇ, ਇਤਨਾ ਆਰਥਿਕ ਪੱਖੋਂ ਕਮਜ਼ੋਰ ਸੀ, ਪਰ ਕਬੀਰ ਜੀ ਕਹਿੰਦੇ ਨੇ ਰੱਬ ਨੇ ਉਹ ਅਵਸਥਾ ਬਖਸ਼ੀ, ਰੱਬ ਨੇ ਉਹ ਅਜਾਮਤ ਵਰਤਾਈ, ਧੰਨ ਵਾਲੇ ਵੀ ਉਹਦੇ ਚਰਨਾਂ 'ਤੇ ਬੈਠੇ ਨੇ, ਕਿਉਂਕਿ ਉਹਦੇ ਕੋਲ ਰੱਬ ਦਾ ਪਿਆਰ ਹੈ, ਰੱਬ ਦੀ ਮੁਹੱਬਤ ਹੈ। ਇਹਦੇ ਕਰਕੇ ਹੀ ਕਬੀਰ ਜੀ ਕਹਿੰਦੇ ਨੇ ਜਦੋਂ ਤੱਕ ਤੇਰਾ ਮਨ ਨਿਰਮਲ ਨਹੀਂ ਹੁੰਦਾ, ਗੰਗਾ ਦਾ ਨੀਰ, ਪਾਣੀ ਦਾ ਜ਼ਿਕਰ ਕੀਤਾ ਕਿ ਆਪਣੇ ਮਨ ਨੂੰ ਇੱਦਾਂ ਦੇ ਨਿਮਾਣ ਦੇ ਵਿੱਚ ਲੈ ਜਾ, ਰੱਬ ਤੈਨੂੰ ਨਿਵਾਜੇਗਾ ਬੜੀਆਂ ਅਜਾਮਤਾਂ ਦੇ ਨਾਲ, ਪਰ ਜਿਵੇਂ ਪਾਣੀ ਨੂੰ ਯਤਨ ਕਰਨਾ ਪੈਂਦਾ ਚੜ੍ਹਾਉਣ ਦੇ ਲਈ ਉੱਤੇ ਨੂੰ, ਅਤੇ ਨਿਮਾਣ ਦੇ ਵੱਲ ਆਪਣੇ ਆਪ ਹੀ ਜਾਂਦਾ, ਨਿਮਾਣ ਦੇ ਵੱਲ ਆਪਣੀ ਥਾਂ ਲੱਭ ਲੈਂਦਾ ਉਹ, ਉੱਤੇ ਚੜ੍ਹਾਉਣ ਦੇ ਲਈ ਉਹਨੂੰ ਯਤਨ ਕਰਨਾ ਪੈਂਦਾ। ਤਾਂ ਕਹਿੰਦੇ ਜੈਸਾ ਜਿਵੇਂ ਗੰਗਾ ਦਾ ਨੀਰ ਹੈ, ਮਤਲਬ ਨੀਰ ਕਹਿੰਦੇ ਆ ਪਾਣੀ, ਜਿਵੇਂ ਪਾਣੀ ਹੈ ਨਾ, ਆਪਣੇ ਮਨ ਨੂੰ ਇੱਦਾਂ ਦਾ ਨਿਰਮਲ ਕੋਮਲ ਕਰ ਲੈ, ਬਸ ਥੋੜ੍ਹੀ ਜਿਹੀ ਥਾਂ ਮਿਲਣੀ ਚਾਹੀਦੀ ਹੈ ਪਾਣੀ ਨੂੰ, ਉਹ ਆਪਣੇ ਆਪ ਹੀ ਥਾਂ ਬਣਾ ਲੈਂਦਾ, ਨਾਲ ਦੀ ਨਾਲ ਉਤਲੀ ਥਾਂ ਤੋਂ ਨੀਚੇ ਆ ਜਾਂਦਾ, ਭਾਵੇਂ ਥੋੜ੍ਹਾ ਜਿਹਾ ਸਰਾਖ ਹੋਵੇ। ਕਬੀਰ ਜੀ ਕਹਿੰਦੇ ਨੇ ਬਸ ਮਨ ਨੂੰ ਇੱਦਾਂ ਦਾ ਬਣਾ, ਰੱਬ ਨੇ ਨਿਵਾਜਣਾ, ਬਹੁਤਾ ਮਾਣ ਨਾ ਕਰੀਂ, ਰੱਬ ਨੇ ਬਹੁਤਾ ਦੇਣਾ ਅਤੇ ਬਹੁਤਾ ਹੰਕਾਰ ਨਾ ਕਰੀਂ। ਰੱਬ ਦੀ ਰਜ਼ਾ ਦੇ ਵਿੱਚ ਚੱਲੇਗਾ, ਰੱਬ ਨੇ ਫਿਰ ਹੋਰ ਵੀ ਤੈਨੂੰ ਨਿਵਾਜਣਾ। ਇੱਥੇ ਤੱਕ ਅਵਸਥਾ ਬਣਦੀ ਹੈ। ਹੁਣ ਤਾਂ ਦੁਨੀਆ ਵਾਂਗਰ ਫਿਰਦੀ ਹੈ। ਕਬੀਰ ਜੀ ਕਹਿੰਦੇ ਨੇ ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਫਿਰ ਰੱਬ ਦੇ ਨਾਲ ਇੱਦਾਂ ਦੀ ਸਾਂਝ ਪੈਂਦੀ ਹੈ, ਨਾ ਰੱਬ ਦਾ ਪਤਾ ਨਾ ਕਬੀਰ ਜੀ ਦਾ ਪਤਾ, ਇੱਕੋ ਅਵਸਥਾ ਬਣਦੀ ਹੈ। ਜਿਹੜਾ ਕਣ ਕਣ ਦੇ ਵਿੱਚ ਬਿਰਾਜਮਾਨ ਹੈ, ਜਰਰੇ ਜਰਰੇ ਦੇ ਵਿੱਚ ਬਿਰਾਜਮਾਨ ਹੈ, ਉਹ ਕਹਿੰਦੇ ਕਬੀਰ ਵਰਗਾ ਹੈ।
ਕਬੀਰ ਵਰਗਾ ਨਹੀਂ, ਕਬੀਰ ਨੇ ਉਹਨਾਂ ਵਰਗਾ ਆਪਣੇ ਆਪ ਨੂੰ ਬਣਾ ਲਿਆ। ਕਿਵੇਂ ਬਣਾਇਆ ਹੋਵੇਗਾ? ਕਣ ਕਣ ਦੇ ਵਿੱਚ ਕਿਵੇਂ ਸਮਾਇਆ ਜਾ ਸਕਦਾ? ਆਪਣੇ ਹਿਰਦੇ ਨੂੰ ਉਦੋਂ ਦਾ ਬਣਾ ਲੈਣਾ। ਇਹ ਗੱਲ ਮਨ ਦੀ ਹੈ, ਤਨ ਦੀ ਨਹੀਂ ਹੈ, ਕਿਉਂਕਿ ਬਾਣੀ ਮਨ ਨੂੰ ਸੰਬੋਧਨ ਹੈ। ਕਬੀਰ ਜੀ ਕਹਿੰਦੇ ਨੇ ਮਨ ਨਿਰਮਲ, ਕਬੀਰ ਮਨ ਨਿਰਮਲ ਪਿਆ। ਮਨ ਦੀ ਗੱਲ ਹੈ, ਮਨ ਨਿਰਮਲ। ਜਿੱਦਣ ਮਨ ਨਿਰਮਲ ਹੋ ਗਿਆ, ਮਤਲਬ ਇਹਦੇ ਵਿੱਚ ਗੁਬਾਰ ਨਿਕਲ ਗਿਆ, ਹੰਕਾਰ ਨਿਕਲ ਗਿਆ, ਸਾਡੀ ਈਗੋ ਗਈ, ਉਦਣ ਰੱਬ ਦੀ ਅਜਾਮਤ ਵਰਤ ਗਈ। ਉਦੋਂ ਸਤਿਗੁਰੂ ਕਹਿੰਦੇ ਨੇ ਕਿ ਭਾਈ ਹੁਣ ਪਰਫੈਕਟ ਜਿਹੜਾ ਰੱਬ ਨੇ ਤੈਨੂੰ ਇਨਸਾਨ ਬਣਾਇਆ ਸੀ, ਹੁਣ ਬਣਦਾ ਉਦੋਂ ਹੈ ਜਦੋਂ ਗੁਰੂ ਦੇ ਇਹ ਬਚਨਾਂ ਦੇ ਨਾਲ ਚੱਲਦਾ, ਗੁਰੂ ਦੀ ਉਦੋਂ ਰਹਿਮਤ ਹੁੰਦੀ ਹੈ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।